ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ। ਗੁਰੂ ਪਿਆਰ ਵਾਲਿਓ, ਸਰਬੱਤ ਸੰਗਤਾਂ ਦੇ ਚਰਨਾਂ ਦੇ ਵਿੱਚ ਬੜੀ ਨਿਮਰਤਾ ਸਹਿਤ, ਪਿਆਰ ਸਹਿਤ ਬੇਨਤੀ ਕੀਤੀ ਜਾ ਰਹੀ ਹੈ। Begumpura Aid International Team France, Bharat, German ਤੇ ਹੋਲੈਂਡ ਵੱਲੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦਿਹਾੜੇ ਨੂੰ ਸਮਰਪਿਤ ਉਹਨਾਂ ਦੀ ਜਨਮ ਭੂਮੀ ਸੀਰ ਗੋਵਰਧਨ ਬਨਾਰਸ ਕਾਂਚੀ ਵਿਖੇ ਉਹਨਾਂ ਦੇ ਪ੍ਰਕਾਸ਼ ਪੁਰਬ ਦਿਹਾੜੇ ਨੂੰ ਸਮਰਪਿਤ ਤੀਸਰਾ ਫ੍ਰੀ ਮੈਡੀਕਲ ਕੈਂਪ ਜਿਹੜਾ ਆ, Begumpura Aid International Team France, Bharat, Holland, German ਵੱਲੋਂ ਮਿਲ ਕੇ ਲਗਾਇਆ ਜਾ ਰਿਹਾ ਹੈ, ਜਿਹੜੀ ਕਿ ਬਹੁਤ ਹੀ ਉੱਤਮ ਸੇਵਾ ਹੈ। ਸਤਿਗੁਰਾਂ ਦੀ ਗੁਰਬਾਣੀ ਫਰਮਾਨ ਕਰਦੀ ਹੈ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਾਹ ਬੈਸਣ ਪਾਈਐ। ਜੇ ਅਸੀਂ ਸੰਸਾਰ ਦੇ ਵਿੱਚ ਰਹਿ ਕੇ ਮਾਨਵਤਾ ਦੀ ਸੇਵਾ ਕਰੀਏ, ਲੋਕ ਭਲਾਈ ਕਾਰਜ ਕਰੀਏ, ਤਾਂ ਰੱਬੀ ਦਰਗਾਹ ਦੇ ਵਿੱਚ ਵੀ ਮਾਣ ਸਤਿਕਾਰ ਮਿਲਦਾ ਹੈ। ਸੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦਿਹਾੜੇ ਨੂੰ ਸਮਰਪਿਤ Begumpura Aid International Team France, Bharat, Holland ਤੇ ਜਰਮਨ ਵੱਲੋਂ ਮਿਲ ਕੇ 11, 12, 13 ਫਰਵਰੀ ਨੂੰ 2025 ਤੀਸਰਾ ਫ੍ਰੀ ਮੈਡੀਕਲ ਕੈਂਪ ਲਗਾਇਆ ਜਾ ਰਿਹਾ ਹੈ। ਜਿਸ ਵੀ ਕਿਸੇ ਮਾਈ, ਭਾਈ, ਬਜ਼ੁਰਗ, ਵੀਰ, ਭੈਣ, ਭਰਾ ਨੂੰ ਮੈਡੀਸਨ ਦੀ, ਇਲਾਜ ਦੀ ਜ਼ਰੂਰਤ ਹੋਵੇ, ਇਸ ਤੀਸਰੇ ਫ੍ਰੀ ਮੈਡੀਕਲ ਕੈਂਪ ਦੇ ਵਿੱਚੋਂ ਫ੍ਰੀ ਦਵਾਈਆਂ, ਫ੍ਰੀ ਮੈਡੀਕਲ ਚੈੱਕਅਪ ਸੰਗਤਾਂ ਕਰਵਾ ਸਕਦੀਆਂ ਨੇ, ਲਾਹਾ ਪ੍ਰਾਪਤ ਕਰ ਸਕਦੀਆਂ ਨੇ। ਸੋ ਫਿਰ ਦੁਬਾਰਾ ਆਪ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ, Begumpura Aid International Team France, Bharat, Holland, German ਵੱਲੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦਿਹਾੜੇ ਨੂੰ ਸਮਰਪਿਤ ਉਹਨਾਂ ਦੀ ਜਨਮ ਭੂਮੀ ਸੀਰ ਗੋਵਰਧਨ ਬਨਾਰਸ ਕਾਂਚੀ ਵਿਖੇ ਤੀਸਰਾ ਫ੍ਰੀ ਮੈਡੀਕਲ ਕੈਂਪ ਜਿਹੜਾ ਲਗਾਇਆ ਜਾ ਰਿਹਾ ਹੈ 11, 12, 13 ਫਰਵਰੀ 2025 ਨੂੰ।
ਸੋ ਜਿਸ ਵੀ ਮਾਈ ਭਾਈ, ਵੀਰ, ਬਜ਼ੁਰਗ, ਭੈਣ ਭਰਾ ਨੂੰ ਇਲਾਜ ਵਾਸਤੇ ਜ਼ਰੂਰਤ ਹੋਵੇ, ਦਵਾਈ ਮੈਡੀਸਨ ਦੀ ਜ਼ਰੂਰਤ ਹੋਵੇ, ਉਹ ਇਸ ਫ੍ਰੀ ਮੈਡੀਕਲ ਕੈਂਪ ਚੋਂ ਦਵਾਈਆਂ ਲੈ ਸਕਦੇ ਹਨ। ਇਹ ਬੜੀ ਉੱਤਮ ਸੇਵਾ ਹੈ। ਔਰ ਸੰਗਤਾਂ ਨੂੰ ਬੇਨਤੀ ਵੀ ਹੈ ਭਾਈ, ਜਿੱਥੇ ਤੁਸੀਂ ਤਨ ਕਰਕੇ ਸੇਵਾ ਕਰਨੀ ਹੈ, ਮਨ ਕਰਕੇ ਸੇਵਾ ਕਰਨੀ ਹੈ, ਧਨ ਕਰਕੇ ਵੀ ਸੇਵਾ ਕਰ ਸਕਦੇ ਹੋ। ਤਨ ਦੀ ਸੇਵਾ ਹੈ ਜਿਵੇਂ ਆਪ ਤੁਸੀਂ ਇਸ ਮਹਾਨ ਕੈਂਪ ਵਿੱਚ ਜਾ ਕੇ ਪਹੁੰਚ ਕੇ ਸੰਗਤਾਂ ਦੀ ਸੇਵਾ ਕਰ ਸਕਦੇ ਹੋ। ਮਨ ਕਰਕੇ ਸਤਿਗੁਰਾਂ ਦੇ ਉਪਦੇਸ਼ ਤੇ ਚੱਲ ਕੇ ਲਾਹਾ ਪ੍ਰਾਪਤ ਕਰ ਸਕਦੇ ਹੋ। ਧਨ ਕਰਕੇ ਤੁਸੀਂ ਆਪਣੀ ਕਿਰਤ ਕਮਾਈ ਚੋਂ ਦਸਵੰਧ ਕੱਢ ਕੇ ਜਿੱਥੇ ਲੋਕ ਭਲਾਈ ਕਾਰਜਾਂ ਦਾ ਕੁੰਭ ਲੱਗ ਰਿਹਾ ਹੈ, ਸੇਵਾ ਦਾ ਮਹਾਨ ਕੁੰਭ ਲੱਗ ਰਿਹਾ ਹੈ, ਉਹ 'ਚ ਤੁਸੀਂ ਸੇਵਾ ਦਾ ਯੋਗਦਾਨ ਪਾ ਕੇ ਲਾਹਾ ਪ੍ਰਾਪਤ ਕਰ ਸਕਦੇ ਹੋ। ਬੇਗਮਪੁਰਾ aid international team France, Bharat, Holland, German ਵੱਲੋਂ ਆਪ ਜੀ ਨੂੰ ਜੇ ਮਾਇਆ ਦਾ ਤੁਸੀਂ ਸਹਿਯੋਗ ਕਰਨਾ ਹੈ, ਯੋਗਦਾਨ ਪਾਉਣਾ, ਉਹ ਲਿੰਕ ਆਪ ਜੀ ਨੂੰ ਭੇਜ ਦਿੱਤਾ ਜਾਵੇਗਾ, ਜਿਸ ਵਿੱਚ ਤੁਸੀਂ ਆਪਣੀ ਸੇਵਾ ਭੇਜ ਕੇ ਸਤਿਗੁਰਾਂ ਦੀਆਂ, ਮਾਲਕ ਵਾਹਿਗੁਰੂ ਦੀਆਂ ਖੁਸ਼ੀਆਂ, ਰਹਿਮਤਾਂ, ਬਖਸ਼ਿਸ਼ਾਂ ਪ੍ਰਾਪਤ ਕਰ ਸਕਦੇ ਹੋ। ਅਸੀਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦੇ ਹਾਂ ਬੇਗਮਪੁਰਾ ਏਡ ਇੰਟਰਨੈਸ਼ਨਲ ਟੀਮ ਫਰਾਂਸ ਦੇ ਮੁੱਖ ਸੇਵਾਦਾਰ ਭਾਈ ਸਾਹਿਬ ਭਾਈ ਰਾਮ ਸਿੰਘ ਮਹਿੰਗੜਾ ਜੀ ਦਾ, ਜਿਹੜੇ ਮਾਨਵਤਾ ਦੇ ਭਲੇ ਵਾਸਤੇ ਦਿਨ ਰਾਤ ਸੇਵਾ ਵਿੱਚ ਲੱਗੇ ਹੋਏ ਹਨ। ਜਾਤ ਪਾਤ, ਕੌਮ, ਮਜ਼ਹਬ ਤੋਂ ਉੱਪਰ ਉੱਠ ਕੇ, ਚਾਹੇ ਉਹ ਕਿਸੇ ਵੀ ਦੇਸ਼ ਦੇ ਵਿੱਚ ਰਹਿਣ ਵਾਲੇ ਲੋਕ ਹੋਣ, ਇੰਡੀਆ, ਪਾਕਿਸਤਾਨ, ਯੂਕਰੇਨ, ਤੁਰਕੀ, ਸਪੇਨ, ਬਸ ਉਹਨਾਂ ਦਾ ਮਿਸ਼ਨ ਹੈ ਸੇਵਾ। ਸੋ ਸਤਿਗੁਰੂ ਜੀ ਉਹਨਾਂ ਨੂੰ ਵੀ ਤੰਦਰੁਸਤੀ, ਚੜ੍ਹਦੀ ਕਲਾ ਬਖਸ਼ਿਸ਼ ਕਰਨ, ਜਿਨ੍ਹਾਂ ਨੇ ਬੇਗਮਪੁਰਾ ਏਡ ਇੰਟਰਨੈਸ਼ਨਲ ਟੀਮ ਬਣਾਈ ਆ, ਜਿਸ ਦੇ ਮਾਧਿਅਮ ਰਾਹੀਂ ਲੋੜਵੰਦ, ਜ਼ਰੂਰਤਮੰਦ ਪਰਿਵਾਰਾਂ ਦੀ ਸੇਵਾ ਹੁੰਦੀ ਆ। ਇਹ ਬਹੁਤ ਉੱਤਮ ਸੇਵਾ ਹੈ। ਸੋ ਸਤਿਗੁਰ ਜੀ ਸਾਰੇ ਸੇਵਾਦਾਰਾਂ ਨੂੰ ਤੰਦਰੁਸਤੀ, ਚੜ੍ਹਦੀ ਕਲਾ ਬਖਸ਼ਿਸ਼ ਕਰਨ, ਸੇਵਾ ਕਰਨ ਦਾ ਬਲ ਬਖਸ਼ਿਸ਼ ਕਰਨ। ਮੈਂ ਆਪਣੇ ਵਿਚਾਰ ਇੱਥੇ ਹੀ ਸੰਕੋਚਦਾ ਹਾਂ ਔਰ ਜੋ ਸੰਗਤਾਂ ਨੂੰ ਬੇਨਤੀ ਕੀਤੀ ਹੈ, 11, 12, 13 ਫਰਵਰੀ 2025 ਨੂੰ ਇਹ ਜੋ ਸੇਵਾ ਦਾ ਮਹਾਨ ਕੁੰਭ ਲੱਗ ਰਿਹਾ ਹੈ, ਉਹਦੇ ਵਿੱਚ ਆਪਣਾ ਤਨ ਮਨ ਧਨ ਕਰਕੇ ਯੋਗਦਾਨ ਪਾ ਕੇ ਸਤਿਗੁਰਾਂ ਦੀਆਂ ਖੁਸ਼ੀਆਂ, ਰਹਿਮਤਾਂ, ਬਖਸ਼ਿਸ਼ ਪ੍ਰਾਪਤ ਕਰਨੀਆਂ ਜੀ। ਭੁੱਲਾਂ ਚੁੱਕਾਂ ਦੀ ਖਿਮਾ ਦੇ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ।